ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਰਾਜਪੁਰਾ ਸ੍ਰੀ ਰਾਮ ਆਟੋ ਮਾਲ ਦੇ ਗੋਡਾਊਨ ਦੇ ਵਿੱਚ ਪਹੁੰਚੇ ਸੀ। ਤੁਸੀਂ ਦੇਖ ਸਕਦੇ ਹੋ ਪਿੱਛੇ ਆਪਣੇ ਗੱਡੀਆਂ ਦਾ ਸਟਾਕ ਤੁਹਾਨੂੰ ਬਹੁਤ ਭਾਰੀ ਮਿਲ ਜੂਗਾ। ਹਰ ਇੱਕ ਗੱਡੀ ਤੁਹਾਨੂੰ, ਹਾਂਜੀ,
ਗੱਡੀਆਂ ਵੀ ਟੂ ਵੀਲਰ ਵੀ ਆਪਣੇ ਕੋਲ ਅਵੇਲੇਬਲ ਨੇ, ਦਿਖਾ ਦਾਂਗੇ ਤੁਹਾਨੂੰ। ਟੂ ਵੀਲਰ ਵੀ ਕੁਝ ਹੈਗੇ ਨੇ ਆਪਣੇ ਕੋਲ, ਅੱਛੇ ਕੁਆਲਿਟੀ ਦੇ ਟੂ ਵੀਲਰ ਨੇ, 22 23 ਮਾਡਲ ਟੂ ਵੀਲਰ ਹੈਗੇ ਨੇ, ਵਧੀਆ ਮਾਈਲੇਜ ਦੇ ਗੱਡੀਆਂ ਨੇ।
ਠੀਕ ਆ ਦੋਸਤੋ, ਮੋਟਰਸਾਈਕਲ, ਸਕੂਟਰੀਆਂ, ਹਰ ਇੱਕ ਚੀਜ਼ ਤੁਹਾਨੂੰ ਉਰੇ ਮਿਲ ਜੂਗੀ। ਮੋਟਰਸਾਈਕਲ ਲੈਣੇ ਨੇ, ਸਕੂਟਰੀਆਂ ਲੈਣੀਆਂ ਨੇ, ਜੇਸੀਬੀਆਂ ਲੈਣੀਆਂ ਨੇ, ਹਰ ਇੱਕ ਚੀਜ਼ ਉਰੇ ਗੋਡਾਊਨ ਦੇ ਵਿੱਚ ਦੋਸਤੋ ਆਉਂਦੀ ਰਹਿੰਦੀ ਆ। ਤੇ ਭਾਜੀ ਉਸ ਤੋਂ ਬਾਅਦ ਕਿਹੜੀ ਗੱਡੀ ਆ ਗਈ ਜੀ ਇਹ?
ਇਹ 2024 ਮਾਡਲ ਆਟੋਮੈਟਿਕ ਵੈਨਿਊ ਹੈ ਜੀ, ਪੈਟਰੋਲ ਗੱਡੀ।
ਅੱਛਾ, ਬਿਲਕੁਲ ਨਵੀਂ ਆ, ਤਾਂ ਸੀਟ ਕਵਰ ਵੀ ਨਹੀਂ ਉਤਰੇ ਜੀ।
ਹਾਂ, ਬਿਲਕੁਲ ਨਵੀਂ ਬਲੈਕ ਕਲਰ ਗੱਡੀ ਹੈ, ਆਟੋਮੈਟਿਕ ਗੱਡੀ ਹੈ ਇਹ, ਸਨਰੂਫ ਗੱਡੀ ਹੈ।
ਅੱਛਾ ਭਾਜੀ, ਠੀਕ ਆ।
ਤੇ ਇਹ ਗੱਡੀ ਆਪਾਂ ਤੁਹਾਨੂੰ 12 ਲੱਖ ਰੁਪਏ ਗੱਡੀ ਦੇ ਦਾਂਗੇ।
12 ਲੱਖ ਰੁਪਏ ਦੀ। ਹਾਂ,
ਬਿਲਕੁਲ ਨਵੀਂ ਗੱਡੀ, 5 ਜਾਂ 6000 ਕਿਲੋਮੀਟਰ ਚੱਲੀ ਹੋਈ ਗੱਡੀ ਹੈ ਇਹ।
ਅੱਛਾ ਜੀ।
ਹਾਂ ਜੀ, ਉਸ ਤੋਂ ਬਾਅਦ ਤੁਹਾਨੂੰ ਇਹ ਗੱਡੀ ਦਿਖਾ ਦਿੰਦੇ ਕੈਰਨਸ, ਡੀਜ਼ਲ ਗੱਡੀ ਹੈ ਕੈਰਨਸ, ਠੀਕ ਹੈ, 2023 ਮਾਡਲ ਪ੍ਰੈਸਟੀਜ ਵੇਰੀਐਂਟ ਹੈ।
ਅੱਛਾ, ਉਸ ਤੋਂ ਬਾਅਦ ਕੀਆ ਗੱਡੀ ਆ ਗਈ ਹੈ ਜੀ। ਹਾਂਜੀ, ਠੀਕ ਆ ਭਾਜੀ,
ਤੇ ਇਹ ਵੀ ਤੁਹਾਨੂੰ ਅਸੀਂ ਗੱਡੀ ਲਗਭਗ ਨਾਲ ਹੀ ਹੈ, 13 ਲੱਖ ਰੁਪਏ ਦੀ ਗੱਡੀ ਸਾਡਾ ਡਿਮਾਂਡ ਹੈ, ਬਾਕੀ ਆਉਂਗੇ ਮਾਣ ਤਾਣ ਕਰਕੇ ਤੁਹਾਨੂੰ ਗੱਡੀ ਆਪਾਂ ਛੱਡ ਦਾਂਗੇ, ਠੀਕ ਹੈ।
ਠੀਕ ਆ ਭਾਜੀ, ਠੀਕ ਆ ਜੀ,
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਪਿੱਛੇ ਆ ਜਾਂਦੇ ਹਾਂ, ਗੱਡੀਆਂ ਆਪਣੇ ਕੋਲ ਐਸ ਕ੍ਰੋਸ ਵਰਗੀਆਂ ਗੱਡੀਆਂ ਵੀ ਖੜੀਆਂ ਨੇ, ਬਲੇਨੋ ਵੀ ਗੱਡੀ ਖੜੀਆਂ ਨੇ, ਬਰੇਜ਼ਾ ਖੜੀ ਹੈ, ਇਦਾਂ ਦੀ ਗੱਡੀਆਂ ਆਪਣੇ ਕੋਲ ਕਾਫੀ ਅਵੇਲੇਬਲ ਨੇ।
ਠੀਕ ਆ ਭਾਜੀ, ਠੀਕ ਆ ਭਾਜੀ,
ਸ਼ਾਰਟ ਵੀਡੀਓ ਕਰਕੇ ਤੁਹਾਨੂੰ ਮੈਂ ਜ਼ਿਆਦਾ ਦਿਖਾ ਨਹੀਂ ਸਕਦਾ।
ਠੀਕ ਆ ਭਾਜੀ।
ਤੇ ਆ ਪਿੱਛੇ ਬਲੈਰੋ ਹੈ ਆਪਣੇ ਕੋਲ।
ਅੱਛਾ, ਬਲੈਰੋ, ਬਲੈਰੋ ਚੰਡੀਗੜ੍ਹ ਨੰਬਰ ਦੀ ਆ ਗਈ ਦੋਸਤੋ।
ਹਾਂਜੀ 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 ਹਾਂਜੀ, 2018-19 ਮਾਡਲ ਗੱਡੀ ਹੈ ਇਹ।
ਠੀਕ ਆ ਭਾਜੀ,
ਤੇ ਇਹ ਵੀ ਆਵੋ ਤੁਹਾਨੂੰ ਮਾਣ ਤਾਣ ਕਰਦਾ, ਗੱਡੀ ਵਧੀਆ ਰੇਟ ਤੁਹਾਨੂੰ ਗੱਡੀ ਦੇ ਦਾਂਗੇ ਇਹ, ਠੀਕ ਹੈ।
ਠੀਕ ਆ ਭਾਜੀ।
SLX variant ਹੈ। ਉਸ ਤੋਂ ਬਾਅਦ ਸਕੋਡਾ ਰੈਪਿਡ ਹੈ।
ਸਕੋਡਾ ਆ ਗਈ ਜੀ।
ਹਾਂਜੀ, ਸਕੋਡਾ ਰੈਪਿਡ ਆਟੋਮੈਟਿਕ ਗੱਡੀ ਹੈ ਜੀ, ਇਹ ਟੌਪ ਵੇਰੀਐਂਟ ਗੱਡੀ ਹੈ ਤੇ 2014 ਮਾਡਲ ਗੱਡੀ ਹੈ ਇਹ।
ਠੀਕ ਆ ਭਾਜੀ, ਠੀਕ ਹੈ ਜੀ,
ਇਹ ਵੀ ਗੱਡੀ ਤੁਸੀਂ ਆਓ, ਤੁਹਾਨੂੰ ਵਧੀਆ ਰੇਟ ਗੱਡੀ ਦੇਵਾਂਗੇ, ਇੱਕਦਮ ਤੋਹਫਾ ਦੇ ਦਾਂਗੇ, ਵਧੀਆ ਗੱਡੀ ਹੈ ਇਹ।
ਠੀਕ ਆ ਭਾਜੀ,
ਹਾਂਜੀ ਹਾਂਜੀ, ਬਿਲਕੁਲ ਸਾਰੇ ਡਾਕੂਮੈਂਟ ਨਾਲ ਹੈ, ਓਰੀਜਨਲ RC ਨਾਲ ਹੈ ਗੱਡੀਆਂ ਜਿਹੜੇ ਤੁਹਾਨੂੰ ਅਸੀਂ ਗੱਡੀਆਂ ਦਿਖਾਈਆਂ ਨੇ ਹੁਣ। ਤੇ ਬਿਲਕੁਲ ਵਧੀਆ ਰੇਟ 'ਚ ਗੱਡੀ ਦੇ ਦਾਂਗੇ।
ਠੀਕ ਆ ਜੀ,
ਦੋ ਵਰਨਾ ਖੜੀ ਹੈ, 2018 ਮਾਡਲ ਵਰਨਾ ਇਹ।
ਠੀਕ ਆ ਭਾਜੀ, ਠੀਕ ਆ ਭਾਜੀ,
ਤੇ ਤੁਸੀਂ ਆਓ, ਆਪਾਂ ਤੁਹਾਡਾ ਸਾਰੀ ਗੱਡੀਆਂ ਦੇ ਮਾਣ ਤਾਣ ਕਰਕੇ ਤੁਹਾਨੂੰ ਵਧੀਆ ਖੁਸ਼ ਕਰਕੇ ਭੇਜਾਂਗੇ।
ਠੀਕ ਆ ਭਾਜੀ,
ਗੱਡੀਆਂ ਚੈੱਕ ਕਰਾ ਕੇ ਗੱਡੀਆਂ ਦੇਈਆਂ ਜਾਏਗੀਆਂ ਤੁਹਾਨੂੰ, RC ਦੇ ਨਾਲ ਗੱਡੀ ਮਿਲੇਗੀ, ਜਿਹੜੀ ਗੱਡੀ ਦੀ RC ਤੁਹਾਨੂੰ ਦੱਸੀ ਹੋਈ ਹੈ।
ਠੀਕ ਆ ਜੀ, ਠੀਕ ਆ ਭਾਜੀ,
ਬਾਕੀ ਕਿਸੇ ਗੱਡੀ ਦੇ ਮੌਕੇ ਤੇ RC ਨਾ ਅਵੇਲੇਬਲ ਹੋਈ, ਉਹ ਵੀ ਤੁਹਾਨੂੰ ਦੱਸ ਕੇ ਹੀ ਅਸੀਂ ਦੇਵਾਂਗੇ ਕਿ ਇਹ ਗੱਡੀ ਦੀ RC ਸਾਡੇ ਕੋਲ ਅਵੇਲੇਬਲ ਨਹੀਂ ਹੈਗੀ।
ਠੀਕ ਆ ਭਾਜੀ,
ਬਾਕੀ ਜਿਹੜੀਆਂ ਗੱਡੀਆਂ ਤੁਹਾਨੂੰ ਸਕਰੀਨ 'ਤੇ ਅਸੀਂ ਦਿਖਾਈਆਂ ਨੇ ਇਸ ਟਾਈਮ, ਉਹ ਸਾਰੀ ਗੱਡੀ ਦੀ RC available ਹੈਗੀ ਹੈ।
ਠੀਕ ਆ ਜੀ, ਠੀਕ ਆ ਭਾਜੀ,
ਇਹ ਵੀ ਗੱਡੀ ਤੁਹਾਨੂੰ 6,80,000 ਰੁਪਏ ਦੀ, 70,000 ਰੁਪਏ ਦੀ ਗੱਡੀ ਅਸੀਂ ਤੁਹਾਨੂੰ ਦੇ ਦਾਂਗੇ।
ਠੀਕ ਆ ਭਾਜੀ,
ਹਾਂਜੀ, ਵਧੀਆ ਗੱਡੀ ਹੈ, ਵਾਈਟ ਕਲਰ ਦੀ ਗੱਡੀ ਹੈ, ਆਪਣੇ ਪੰਜਾਬ ਨੰਬਰ ਦੀ ਗੱਡੀ ਹੈ ਤੇ ਨੰਬਰ ਵੀ ਅੱਛਾ 9988।
ਠੀਕ ਆ ਭਾਜੀ,
ਤਾਂ ਆਓ ਤਾਂ ਅਸੀਂ ਤੁਹਾਨੂੰ ਗੱਡੀ ਦੇ ਕੇ ਭੇਜਾਂਗੇ।
ਠੀਕ ਆ ਜੀ, ਠੀਕ ਆ ਜੀ। ਬਾਕੀ ਦੋਸਤੋ ਬਹੁਤ ਗੱਡੀਆਂ ਦਾ ਸਟਾਕ ਖੜਾ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, YouTube channel ਨੂੰ ਤੇ Facebook channel ਨੂੰ ਫੋਲੋ ਕਰ ਲਿਓ, ਤੇ ਨਵੀਂ ਨਵੀਂ ਵੀਡੀਓ ਦੇਖਣ ਵਾਸਤੇ। ਹੋਰ ਵੀ ਟਰੱਕ, ਟੈਂਪੂ, ਬਲੈਰੋ ਗੱਡੀਆਂ, ਹਰ ਇੱਕ ਚੀਜ਼ਾਂ ਆਪਣੇ ਤੋਂ ਉਰੋਂ ਸ੍ਰੀ ਰਾਮ ਆਟੋ ਮਾਲ ਤੋਂ ਰਾਜਪੁਰੇ ਤੋਂ ਮਿਲ ਜਾਣੀਆਂ।
ਕਾਫੀ ਤਰ੍ਹਾਂ ਦੀ ਗੱਡੀਆਂ ਨੇ ਆਪਣੀਆਂ, ਤੁਹਾਨੂੰ ਸਾਰੀਆਂ ਅਸੀਂ ਨਹੀਂ ਦਿਖਾ ਸਕੇ।
ਠੀਕ ਆ ਜੀ।
ਅਮੇਜ਼ ਜਿੱਦਾਂ ਗੱਡੀਆਂ ਹੋ ਗਈਆਂ ਆਪਣੇ ਕੋਲ, ਜੈਟਾ ਖੜੀ ਹੈ ਗੱਡੀ, ਠੀਕ ਹੈ।
ਪਰਮਿਟ ਵਾਲੀਆਂ ਗੱਡੀਆਂ ਖੜੀਆਂ ਨੇ। ਹਾਂਜੀ, ਠੀਕ ਆ ਭਾਜੀ,
ਇੱਦਾਂ ਦੀਆਂ ਗੱਡੀਆਂ, ਮਤਲਬ ਅੱਛੀਆਂ ਗੱਡੀਆਂ ਵੀ ਹੈਗੀਆਂ, ਜੇ ਕੋਈ ਸ਼ੌਂਕੀਆ ਮੁੰਡਾ ਹੈਗਾ ਤਾਂ ਆਪਾਂ ਉਹਨੂੰ ਵੀ ਗੱਡੀਆਂ ਦੇਵਾਂਗੇ। ਇੱਕ 2014 ਮਾਡਲ ਵਰਨਾ ਵੀ ਆਪਣੇ ਕੋਲ ਅਵੇਲੇਬਲ ਹੈ, ਆਪਣਾ 14 ਮਾਡਲ ਵਰਨਾ ਹੈ ਡੀਜ਼ਲ ਵੇਰੀਐਂਟ ਦੀ।
ਠੀਕ ਆ ਭਾਜੀ, ਠੀਕ ਆ ਭਾਜੀ, ਠੀਕ ਆ ਜੀ,
ਤੇ ਉਹ ਵੀ ਗੱਡੀ ਅਸੀਂ ਤੁਹਾਨੂੰ ਵਧੀਆ ਰੇਟ 'ਚ ਗੱਡੀ ਦੇ ਦਾਂਗੇ। ਉਹ ਖੜੀ ਹੈ ਗੱਡੀ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਪਣੇ HR 70 number ਦੀ ਗੱਡੀ ਹੈ ਤੇ ਗੱਡੀ ਬਿਲਕੁਲ ਸਾਫ਼ ਗੱਡੀ ਹੈ, ਇਹ ਵੀ ਆਪਣੇ ਆਕਸ਼ਨ ਦੇ ਵਿੱਚ ਆਈ ਹੋਈ ਹੈ।
ਠੀਕ ਆ ਜੀ, ਠੀਕ ਆ ਭਾਜੀ।
ਆਹ ਗੱਡੀ ਹੈ ਜੀ, 2014 ਮਾਡਲ ਹੈ ਤੇ 3 ਲੱਖ ਰੁਪਏ ਦੀ ਆਪਾਂ ਗੱਡੀ ਤੁਹਾਨੂੰ ਦੇ ਦਾਂਗੇ ਇਹ ਗੱਡੀ।
ਲੈ ਵੀ ਦੋਸਤੋ, ਚੈੱਕ ਕਰ ਲਓ,
ਹਾਂ, 14 ਜਾਂ 15 ਮਾਡਲ ਗੱਡੀ ਹੈ, ਮੌਕੇ ਤੇ ਆਪਾਂ ਕਰ ਦਾਂਗੇ ਤੁਹਾਨੂੰ।
2014 ਮਾਡਲ ਤੁਹਾਡੇ ਸਾਹਮਣੇ ਆਪਾਂ ਨੇ।
ਓਰੀਜਨਲ RC ਨਾਲ ਹੈ ਗੱਡੀ ਇਹ, ਸਾਰੇ ਡਾਕੂਮੈਂਟ ਤੁਹਾਨੂੰ ਕਲੀਅਰ ਮਿਲਣਗੇ ਤੇ ਮੌਕੇ ਤੇ ਗੱਡੀ ਆਪਾਂ ਤੁਹਾਨੂੰ ਤੋਹਫਾ ਹੀ ਦੇ ਦਾਂਗੇ ਤੁਹਾਨੂੰ ਇਹ ਵੀ।
ਠੀਕ ਆ ਭਾਜੀ। ਠੀਕ ਆ ਜੀ। ਠੀਕ ਆ ਜੀ।
14-15 ਮਾਡਲ ਗੱਡੀ ਇਸ ਰੇਟ 'ਚ ਤੁਹਾਨੂੰ ਕੋਈ ਨਹੀਂ ਦੇਣ ਲੱਗਿਆ 3 ਲੱਖ ਰੁਪਏ 'ਚ।
ਠੀਕ ਆ ਜੀ। ਬਾਕੀ ਭਾਈ ਜਿਵੇਂ ਟਰੱਕ ਟਰੁੱਕ ਖੜੇ ਨੇ ਬਹੁਤ ਬੜੇ ਬੜੇ।
ਹਾਂਜੀ, ਟਰੱਕ ਭਾਜੀ ਹੈਗੇ ਨੇ, ਕਾਫੀ ਨੇ, ਤੇ ਤੁਹਾਨੂੰ ਇੱਕ ਵਰਬਲ ਜੀ ਨਿਗਾਹ ਤੁਹਾਨੂੰ ਮਰਵਾਤੀ ਹੈ।
ਠੀਕ ਆ ਜੀ।
ਬਾਕੀ ਤੁਸੀਂ ਆਓ ਤੇ ਅਸੀਂ ਤੁਹਾਨੂੰ ਗੱਡੀ ਵੇਚਾਂਗੇ, ਤੁਹਾਨੂੰ ਗੱਡੀਆਂ ਨਾਲ ਦਵਾਂਗੇ। ਅਸੀਂ ਤੁਹਾਡੇ ਵਾਸਤੇ ਹੀ ਕੰਮ ਕਰਨਾ ਹੈ ਤੇ ਤੁਹਾਨੂੰ ਹੀ ਗੱਡੀਆਂ ਅਸੀਂ ਪਸੰਦ ਕਰਾ ਕੇ ਬਕਾਇਦਾ ਸੱਚਾਈ ਦੱਸ ਕੇ ਗੱਡੀਆਂ ਦੀ ਤੁਹਾਨੂੰ ਦਵਾਂਗੇ।
ਠੀਕ ਆ ਭਾਜੀ।
ਚੈੱਕ ਕਰਨੀ ਤੁਸੀਂ ਹੈ ਗੱਡੀ, ਅਸੀਂ ਤੁਹਾਨੂੰ ਡਾਕੂਮੈਂਟ ਜੋ ਜੋ ਹੈ ਅਸੀਂ ਤੁਹਾਨੂੰ ਕਲੀਅਰ ਕੱਟ ਦੱਸਾਂਗੇ, ਜਦ ਗੱਡੀ ਦੇ ਕੇ ਚਾਬੀ ਦੇ ਕੇ ਚੈੱਕ ਕਰਵਾਵਾਂਗੇ ਸਾਰੀਆਂ ਗੱਡੀਆਂ।
ਠੀਕ ਆ ਭਾਜੀ।
ਠੀਕ ਹੈ ਜੀ।
ਠੀਕ ਆ ਭਾਜੀ। ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਦੋਸਤੋ ਨਵੀਂ ਨਵੀਂ ਵੀਡੀਓ ਦੇਖਣ ਵਾਸਤੇ। ਸ੍ਰੀ ਰਾਮ ਆਟੋ ਮੋਲ ਰਾਜਪੁਰਾ ਦੇ ਤੁਹਾਨੂੰ ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਆਪਾਂ ਦਿਖਾ ਰਹੇ ਸੀ।
ਪਿੱਛੋਂ ਵੀ ਮਾੜੀ ਬਣਾ ਦਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਹਾਡੇ ਵਾਸਤੇ ਪ੍ਰਾਈਵੇਟ ਗੱਡੀਆਂ ਲੈ ਕੇ ਆ ਗਏ PB 10। ਭਾਜੀ ਇਹ ਕਿਹੜੀ ਗੱਡੀ ਹੈ ਜੀ?
ਇਹ Hyundai Venue ਹੈ, ਡੀਜ਼ਲ ਵੇਰੀਐਂਟ ਗੱਡੀ ਹੈ, ਸਨਰੂਫ ਨਾਲ ਹੈ ਗੱਡੀ ਦਾ।
ਅੱਛਾ, ਸਨਰੂਫ ਵਾਲੀ ਜੀ।
ਹਾਂਜੀ ਹਾਂਜੀ, ਸਨਰੂਫ ਗੱਡੀ ਹੈ ਇਹ ਤੇ ਫਸਟ ਓਨਰ ਗੱਡੀ ਹੈ ਇਹ।
ਠੀਕ ਆ ਭਾਜੀ। ਠੀਕ ਆ ਭਾਜੀ। ਤੇ ਪਹਿਲੇ ਨਾਮ ਦੀ ਗੱਡੀ ਆ?
ਹਾਂਜੀ ਹਾਂਜੀ, ਪਹਿਲੇ ਨਾਮ ਦੀ ਗੱਡੀ।
ਹਾਂ ਭਾਜੀ।
ਹਾਂਜੀ ਹਾਂਜੀ।
ਲਾਏ ਲੂਏ ਦੋਸਤੋ ਲੱਗੇ ਹੋਏ ਨੇ, ਸੋਹਣੀ ਗੱਡੀ ਆ, ਆਜ਼ਾਦ ਦੇ ਵਿੱਚ ਸ੍ਰੀ ਰਾਮ ਆਟੋ ਮੋਲ ਰਾਜਪੁਰਾ 'ਚ ਖੜੀ ਆ ਇਹ। ਤੇ ਭਾਜੀ ਦੇਣੀ ਕਿੱਥੇ ਦੀ ਆ, ਕਿੱਥੇ ਤੱਕ ਆਪਾਂ ਨੇ?
ਭਾਜੀ ਇਹ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ 10 ਲੱਖ, 10 ਲੱਖ ਦੀ ਗੱਡੀ ਦੇ ਦਾਂਗੇ ਆਪਾਂ।
10 ਲੱਖ ਰੁਪਏ ਦੀ ਦੋਸਤੋ ਗੱਡੀ ਇਹ ਤੁਹਾਨੂੰ ਮਿਲ ਜੂਗੀ ਸ੍ਰੀ ਰਾਮ ਆਟੋ ਮੋਲ ਰਾਜਪੁਰੇ ਤੇ।
ਹਾਂਜੀ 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 ਹਾਂਜੀ।
ਤੇ ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਤੁਹਾਨੂੰ ਗੱਡੀ ਦੇਖਣ ਨੂੰ ਮਿਲ ਜੂਗੀ। ਤਰ੍ਹਾਂ ਐਸ਼ਰ ਕੰਪਨੀ ਦੀਆਂ, ਅਸ਼ੋਕਾ ਲੇਲੈਂਡ ਦੀਆਂ ਗੱਡੀਆਂ ਬਾਰੇ ਵੀ ਬਾਈ ਉਹਨਾਂ ਦੇ ਬਹੁਤ ਫੋਨ ਆਉਂਦੇ ਸੀ। ਇਹ ਕਿੰਨਾ ਮਾਡਲ ਆ ਵੀਰ ਜੀ ਗੱਡੀ?
ਇਹ ਜੀ 2024 ਮਾਡਲ ਹੈ ਤੇ ਆਪਾਂ ਇਹ ਗੱਡੀ 10.5 ਲੱਖ ਦੀ ਦੇ ਦੇਣੀ ਹੈ ਤੁਹਾਨੂੰ।
ਜੀ।
ਬੜੇ ਸਹੀ ਰੇਟ 'ਚ ਗੱਡੀ ਹੈ, ਨਵੀਂ ਗੱਡੀ ਬਿਲਕੁਲ।
2024 ਮਾਡਲ। ਤੇ ਇੰਸ਼ੋਰੈਂਸ ਸਾਰ ਹੈਗਾ ਵੀਰੇ ਇਹਦਾ?
ਇੰਸ਼ੋਰੈਂਸ ਸਰ ਆਨਲਾਈਨ ਚੈੱਕ ਕਰਨੀ ਪੈਣੀ ਹੈ, ਬਾਕੀ ਆਪਾਂ ਡਾਕੂਮੈਂਟ ਦੇਖ ਲਾਂਗੇ। ਵੈਸੇ ਓਰੀਜਨਲ RC ਨਾਲ ਹੈ ਗੱਡੀ, ਤੁਹਾਨੂੰ ਪ੍ਰੋਵਾਈਡ ਹੋ ਜਾਏਗੀ ਜਿੰਨਾ ਆਪਾਂ ਕੋਸ਼ਿਸ਼ ਕਰਾਂਗੇ।
ਜੀ। ਲੈ ਵੀ ਦੋਸਤੋ ਦੇਖ ਸਕਦੇ ਹੋ, ਬਹੁਤ ਸੋਹਣੀ ਗੱਡੀ ਦੀ ਕੰਡੀਸ਼ਨ ਆ, ਸਾਈਡਾਂ ਸੁੱਡਾਂ ਤੁਸੀਂ ਚੈੱਕ ਕਰ ਲਓ। HP number ਦੀ ਗੱਡੀ ਆ, ਮੈਂ ਕਹਿੰਦਾ ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਪਈ ਆ ਬਾਈ ਜੀ। ਐਕਸੀਡੈਂਟ ਤਾਂ ਨਹੀਂ ਹੋਈ ਵੀ ਇਹ?
ਨਹੀਂ ਜੀ, ਨਹੀਂ ਨਹੀਂ, ਬਾਕੀ ਆ ਕੇ ਆਪਣਾ ਚੈੱਕ ਕਰ ਸਕਦੇ ਆ,
ਠੀਕ ਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਦੋਸਤੋ, ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀਆਂ ਉਰੇ ਖੜੀਆਂ ਨੇ ਜੀ, ਜਿਹੜੀ ਕੰਡੀਸ਼ਨ 'ਚ ਖੜੀਆਂ ਹੁੰਦੀਆਂ ਨੇ ਉਸੇ ਕੰਡੀਸ਼ਨ 'ਚ ਨੇ ਗੱਡੀਆਂ ਜੀ।
ਤੁਹਾਨੂੰ ਚੈੱਕ ਕਰਾ ਕੇ ਆਪਾਂ ਗੱਡੀ ਦੇਵਾਂਗੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲੈ ਵੀ ਦੋਸਤੋ ਕਰ ਲਓ ਚੈੱਕ, ਤੁਸੀਂ ਪੇਜ ਤੇ ਬਣੇ ਰਹੋ, ਆਪਾਂ ਉਸ ਤੋਂ ਬਾਅਦ ਵਾਲੀ ਗੱਡੀ ਦਿਖਾਉਂਦੇ ਹਾਂ। ਹਾਂਜੀ ਬਾਈ ਜੀ, ਆਹ ਟਾਟਾ ਦੀ ਗੱਡੀ ਬਾਰੇ ਵੀ ਦੱਸਿਓ
ਇਹ ਜੀ 2019 ਮਾਡਲ ਗੱਡੀ ਹੈ ਤੇ ਆਪਾਂ ਇਹ ਗੱਡੀ 7,80,000 ਰੁਪਏ ਦੀ ਗੱਡੀ ਤੁਹਾਨੂੰ ਦੇ ਦੇਣੀ ਹੈ।
ਜੀ। 7,80,000 ਰੁਪਏ ਦੀ।
ਹਾਂਜੀ,
ਲੈ ਵੀ ਦੋਸਤੋ ਆਪਾਂ ਪੂਰਾ ਧਮਾਕਾ ਨਾਲ ਦੀ ਨਾਲ ਰੇਟ ਦੱਸੀ ਜਾਂਦੇ ਆ ਵੀ ਕਿਹੜੀ ਗੱਡੀ ਕਿੰਨੇ ਦੀ ਦੇਣੀ ਆ। ਲੈ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਥੋੜੇ ਮੋਟੇ ਟਾਇਰਾਂ ਦੀ ਕੰਡੀਸ਼ਨ ਦਿਖਾ ਦਿੰਦੇ ਆ। ਟਾਇਰ ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀਆਂ ਹੈਗੀਆਂ ਨੇ ਉਸੇ ਕੰਡੀਸ਼ਨ ਦੇ ਵਿੱਚ ਹੀ ਗੱਡੀਆਂ ਤੁਹਾਨੂੰ
ਬਾਕੀ ਤੁਸੀਂ ਆਓਗੇ ਤਾਂ ਅਸੀਂ ਤੁਹਾਡਾ ਨਾਲ ਨੈਗੋਸ਼ੀਏਟ ਵੀ ਕਰ ਲਾਂਗੇ ਥੋੜ੍ਹਾ ਬਹੁਤ, ਕੋਈ ਦਿੱਕਤ ਨਹੀਂ ਹੈ, ਤੁਹਾਡਾ ਮਾਣ ਆਦਰ ਜ਼ਰੂਰ ਕੀਤਾ ਜਾਏਗਾ।
ਜੀ। ਤੇ ਉਸ ਤੋਂ ਬਾਅਦ ਵਾਲੀ ਐਸ਼ਰ ਕੰਪਨੀ ਦੀ ਜੀ।
ਇਹ 2017 ਮਾਡਲ ਡੱਬਾ ਹੈ ਜੀ ਤੇ ਪ੍ਰੋ ਗੱਡੀ ਹੈ ਜੀ ਇਹ।
ਅੱਛਾ, 2017 ਮਾਡਲ। ਅੱਛਾ, ਪ੍ਰੋ ਜੀ। ਤੇ ਅੱਛਾ, ਬੰਦ ਕੈਬਨ ਹੁੰਦੀ ਹੈ ਭਾਜੀ ਇਹ?
ਤੇ ਇਹ ਗੱਡੀ ਆਪਾਂ, ਹਾਂਜੀ ਹਾਂਜੀ, ਬੰਦ ਡੱਬਾ ਹੈ ਕੰਪਲੀਟ।
ਮਾੜੀ ਜੀ ਪਿੱਛੋਂ ਦਿਖਾ ਦਿਓ ਕੀ ਗੱਲਬਾਤ ਆ ਇਹਦੀ ਜੀ।
ਹਾਂਜੀ ਹਾਂਜੀ, ਆ ਜਾਓ ਦੇਖ ਲਓ।
ਟਾਇਰ ਟੱਪਾ ਵੀ ਬਿਲਕੁਲ ਓਕੇ ਹੈ ਗੱਡੀ ਦਾ।
ਟਾਇਰ ਟੱਪਾ ਇਹ ਗੱਡੀ ਦਾ ਓਕੇ ਆ ਭਾਈ ਦੋਸਤੋ, ਦੇਖ ਸਕਦੇ ਹੋ।
ਹਾਂਜੀ ਹਾਂਜੀ। ਤੇ ਇਹ ਗੱਡੀ ਅਸੀਂ ਤੁਹਾਨੂੰ 4,60,000 ਰੁਪਏ ਡੱਬਾ ਦੇ ਦੇਣਾ। ਡੱਬਾ ਚੈੱਕ ਕਰ ਲਓ, ਬਿਲਕੁਲ ਅੰਦਰੋਂ ਸਾਫ਼ ਪਿਆ, ਕੋਈ ਗਲਿਆ ਗੁਲਿਆ ਨਹੀਂ ਹੈਗਾ।
4,60,000 ਦੇ ਵਿੱਚ ਦੋਸਤੋ ਆਹ ਗੱਡੀ ਤੁਹਾਨੂੰ ਬੰਦ ਡੱਬਾ ਮਿਲ ਜੂਗੀ। ਕਿਸੇ ਵੀ ਵੀਰ ਨੇ ਕੋਈ ਕਾਰੋਬਾਰ ਵਾਸਤੇ ਲੈਣੀ ਹੋਵੇ, ਕੋਈ ਕਰਿਆਨੇ ਦਾ ਕੰਮ ਕਰ ਰਿਹਾ ਜਾਂ ਕੁਝ ਵੀ ਕਿਸੇ ਵਾਸਤੇ ਵੀ ਲੈਣੀ ਆ, ਬਿਲਕੁਲ ਸੋਹਣੀ ਕੰਡੀਸ਼ਨ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਜੂਗੀ। ਕਿੰਨੇ ਦੀ ਦੱਸਿਆ ਭਾਜੀ?
ਇਹ 4,60,000 ਦੀ ਆਪਾਂ ਗੱਡੀ ਤੁਹਾਨੂੰ ਦੇ ਦਾਂਗੇ।
ਤੇ ਮਾਡਲ ਕਿੰਨਾ ਭਾਜੀ?
2017 ਮਾਡਲ ਪ੍ਰੋ ਐਸ਼ਰ ਹੈ ਇਹ।
ਅੱਛਾ, ਪ੍ਰੋ ਐਸ਼ਰ।
ਹਾਂਜੀ ਹਾਂਜੀ।
ਲੈ ਵੀ 2017 ਮਾਡਲ ਆ, ਬਹੁਤ ਸੋਹਣੀ ਕੰਡੀਸ਼ਨ ਆ, PB 10 number ਆ ਦੋਸਤੋ। ਉਸ ਤੋਂ ਬਾਅਦ ਆ ਗਿਆ ਟਿੱਪਰ। ਟਿੱਪਰਾਂ ਦੀ ਬਹੁਤ ਡਿਮਾਂਡ ਹੁੰਦੀ ਸੀ। ਬਾਈ ਜੀ, ਕਿਹੜੀ ਕੰਪਨੀ ਦਾ ਇਹ?
ਇਹ ਭਾਰਤ ਬੈਂਜ ਹੈ ਜੀ, 2019 ਮਾਡਲ।
ਅੱਛਾ, 2019 ਮਾਡਲ ਭਾਰਤ ਬੈਂਜ।
ਹਾਂਜੀ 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 ਹਾਂਜੀ।
ਲੈ ਵੀ ਦੇਖ ਲਓ, 10 ਚੱਕਾ ਟਿੱਪਰ ਆ, ਤੁਹਾਡੇ ਸਾਹਮਣੇ ਟਿੱਪਰ ਦੀ ਚੱਲ ਰਹੀ ਹੈ ਵੀਡੀਓ। ਤੇ ਕੰਡੀਸ਼ਨ ਭਾਜੀ ਵਿੱਚੋਂ ਮਾੜੀ ਜੀ ਕਿਵੇਂ ਆ ਇਹਦੀ?
ਕੰਡੀਸ਼ਨ ਓਕੇ ਹੈ ਜੀ, ਬਾਕੀ ਤੁਸੀਂ ਆ ਕੇ ਆਪਣਾ ਚੈੱਕ ਕਰਕੇ ਗੱਡੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਲੈ ਵੀ ਦੋਸਤੋ, ਵਿੱਚੋਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀਆਂ ਉਰੇ ਖੜੀਆਂ ਹੁੰਦੀਆਂ ਨੇ ਉਸੇ ਕੰਡੀਸ਼ਨ ਦੇ ਵਿੱਚ ਹੀ ਸੇਲ ਕਰੀਆਂ ਜਾਂਦੀਆਂ ਨੇ। ਤੇ ਭਾਜੀ ਹੁਣ ਰੇਟ ਦੇ ਦਿਓ ਵਧੀਆ ਜਿਹਾ ਇਹਦਾ।
ਰੇਟ ਜੀ ਵੈਸੇ ਤਾਂ ਸਾਡਾ 16 ਲੱਖ ਦਾ ਸਾਡਾ ਰੇਟ ਹੈ ਇਹਦਾ।
ਜੀ
ਬਾਕੀ ਤੁਸੀਂ ਆਓਗੇ, ਤੁਹਾਡਾ ਮਾਣ ਆਦਰ ਜ਼ਰੂਰ ਕੀਤਾ ਜਾਏਗਾ।
ਜੀ,
ਤੇ ਆਓ, ਆਪਾਂ ਬੈਠ ਕੇ ਗੱਲ ਜ਼ਰੂਰ ਕਰਾਂਗੇ ਤੇ ਆਪਾਂ ਨੈਗੋਸ਼ੀਏਟ ਬੁੱਕ ਕਰਾਂਗੇ ਤੁਹਾਡੇ ਨਾਲ। ਤੁਹਾਨੂੰ ਗੱਡੀ ਚੈੱਕ ਕਰਾ ਕੇ ਫਿਰ ਆਪਾਂ ਤੁਹਾਡਾ ਨੈਗੋਸ਼ੀਏਟ ਗੱਡੀ ਕਰਾਂਗੇ ਤੁਹਾਡਾ।
ਠੀਕ ਆ ਭਾਜੀ, ਠੀਕ ਆ। ਲੈ ਵੀ ਦੋਸਤੋ, ਇਹ ਵੀ ਗੱਡੀ ਤੁਸੀਂ ਦੇਖ ਸਕਦੇ ਹੋ। ਰੇਟ ਤੁਹਾਨੂੰ ਆਪਾਂ ਚਾਰੇ ਗੱਡੀਆਂ ਦਾ ਦੱਸਤੇ, ਵੀਡੀਓ ਦੇ ਨਾਲ ਬਣੇ ਰਹੋ ਤੇ ਅੱਗੇ ਤੱਕ ਵੀ ਹੋਰ ਵੀ ਗੱਡੀਆਂ ਦੇ ਰੇਟ ਦੱਸਦੇ ਆ ਤੁਹਾਨੂੰ। ਚਲੋ ਜੀ ਗਾਂਹ ਚਲੀਏ। ਹਾਂਜੀ ਭਾਜੀ ਦੱਸਿਓ, ਇਹ ਟਾਟਾ ਦੀ ਗੱਡੀ ਕਿੰਨਾ ਮਾਡਲ ਆ ਜੀ?
2020 ਮਾਡਲ ਗੱਡੀ ਹੈ ਜੀ ਇਹ, ਤੇ ਹੈਵੀ ਡਿਊਟੀ ਬਾਡੀ ਲੱਗੀ ਹੋਈ ਹੈ, ਟਾਇਰ ਟੱਪਾ ਬਿਲਕੁਲ ਓਕੇ ਪਿਆ ਗੱਡੀ ਦਾ।
2020 ਮਾਡਲ। ਤੇ ਪਿੱਛੋਂ ਜੀ ਠੀਕ ਆ ਭਾਜੀ।
ਠੀਕ ਹੈ, ਗੱਡੀ ਚੈੱਕ ਕਰੋ ਜੀ,
ਤੇ ਲੈ ਵੀ ਦੋਸਤੋ ਚੈੱਕ ਕਰ ਲਓ ਤੁਸੀਂ, ਤੁਹਾਨੂੰ ਗੱਡੀ ਦਿਖਾ ਰਹੇ ਆ, ਹਜੇ ਸੀਟ ਕਵਰ ਵੀ ਨਹੀਂ ਗੱਡੀ ਦੇ ਉੱਪਰੋਂ ਉਤਰੇ। ਤੇ ਆ ਬਾਡੀ ਤੁਸੀਂ ਦੇਖੋ, ਚੈੱਕ ਕਰੋ, ਮੈਂ ਕਹਿੰਦਾ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਗੱਡੀ ਦੀ ਬਾਡੀ ਲੱਗੀ ਵੀ ਆ।
ਡਬਲ ਡੋਰ ਬਾਡੀ ਲੱਗ ਰਹੀ ਹੈ ਗੱਡੀ ਨੂੰ।
ਠੀਕ ਆ ਭਾਜੀ, ਹਰਿਆਣਾ ਨੰਬਰ ਆ ਜੀ, ਹਨਾ?
ਤੇ ਹਾਂਜੀ ਹਾਂਜੀ, ਹਰਿਆਣਾ ਨੰਬਰ ਹੈ ਗੱਡੀ ਦਾ।
ਜੇ ਕਿਸੇ ਵੀਰ ਕੋਈ ਹਰਿਆਣੇ ਤੋਂ ਵੀਡੀਓ ਦੇਖ ਰਿਹਾ, ਹਰਿਆਣੇ ਵਾਲੇ ਵੀਰਾਂ ਵਾਸਤੇ ਬਿਲਕੁਲ ਤੋਹਫਾ ਆ, ਤੋਹਫਾ। ਤੇ ਆਪਾਂ ਉਜਾੜ ਦੇ ਵਿੱਚ ਸ੍ਰੀ ਰਾਮ ਆਟੋ ਮੋਲ ਰਾਜਪੁਰਾ ਦੇ ਵਿੱਚ ਖੜੇ ਸੀ ਦੋਸਤੋ। ਤੇ ਭਾਜੀ ਦਾ ਰੇਟ ਦੇ ਦਿਓ ਫਿਰ ਵੀਰਾਂ ਨੂੰ ਵੀ ਜਮੀ ਲੈਸ ਕਰਕੇ ਜੇ।
ਭਾਈ ਆ ਜਾਓ, ਗੱਡੀ ਦਾ ਤੋਹਫਾ ਹੀ ਦਵਾਂਗੇ ਫਿਰ ਤੁਹਾਨੂੰ, 9,70,000 ਰੁਪਏ ਦਾ ਤੋਹਫਾ ਦੇ ਦਾਂਗੇ ਫਿਰ ਤੁਹਾਨੂੰ ਇਹ।
ਲੈ ਵੀ 9,70,000 ਦਾ।
ਬਿਲਕੁਲ ਨਵੀਂ ਗੱਡੀ ਹੈ, ਟਾਟਾ ਦੀ ਗੱਡੀ ਹੈ। ਮਾਰਕੀਟ ਤੁਹਾਨੂੰ ਟਾਟਾ ਦੀ ਪਹਿਲਾਂ ਹੀ ਪਤਾ ਹੈ ਕਿੰਨੀ ਦੱਬ ਕੇ ਰਹਿੰਦੀ ਹੈ, ਚੋਟੀ ਦੀ ਗੱਡੀ ਰਹਿੰਦੀ ਹੈ ਇਹ।
ਠੀਕ ਆ ਭਾਜੀ, ਠੀਕ ਆ ਜੀ। ਲੈ ਵੀ ਦੋਸਤੋ, 9,70,000 ਦੇ ਵਿੱਚ ਆਹ ਗੱਡੀ ਤੁਹਾਨੂੰ ਮਿਲ ਜੂਗੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਵੀਂ ਨਵੀਂ ਵੀਡੀਓ ਦੇਖਣ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਨਿਲਾਮੀਆਂ ਹੋਣਗੀਆਂ, ਤੁਹਾਨੂੰ ਪਹਿਲਾਂ ਅਪਡੇਟ ਦੋਸਤੋ ਮਿਲਦੀ ਰਹੂਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ ਤੇ ਘੰਟੀ ਦਾ ਬਟਨ ਦੱਬ ਲਓ। Thank you ਜੀ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।